ਨਾਲ ਦੂਜੀਆਂ ਵੀਡੀਓ ਜਿਹੜੀਆਂ ਅਸੀਂ ਆਪਣੇ ਕੰਮ ਦੀਆਂ ਪਾਉਂਦੇ ਆ ਜਾਂ ਫਾਰਮ, ਗਾਵਾਂ ਦੇ ਫਾਰਮ ਨਾਲ ਸੰਬੰਧਿਤ ਪਾਉਂਦੇ ਆ ਜਾਂ ਇੱਧਰ ਉੱਧਰ ਜਾਣ ਦੀਆਂ ਪਾਉਂਦੇ ਆ, ਪਲੀਜ਼ ਉਹਨਾਂ ਨੂੰ ਵੀ ਸਪੋਰਟ ਕਰਿਓ ਵੀਡੀਓਜ਼ ਨੂੰ। ਜੇ ਹੁਣ ਮੈਂ ਵੀਡੀਓ ਕਰਕੇ ਰੰਗ ਦੀ ਗੱਲ ਕਰਦੀ, ਮੈਨੂੰ ਨਹੀਂ ਚੰਗਾ ਲੱਗਿਆ, ਮੈਂ ਰੰਗ ਨਹੀਂ ਵਰਤਿਆ। ਦੇਖੋ ਮਾੜੀਆਂ ਥੋੜਾ ਲੱਗਦੀਆਂ, ਕਿੰਨਾ ਪਿਆਰਾ ਕਲਰ ਟਰਾਂਸਪੇਰੈਂਟ ਤੇ ਵਿੱਚੇ golden golden brown brown colour ਆਇਆ। ਐਦਾਂ ਹੀ ਬਣਾਉਣੀਆਂ ਚਾਹੀਦੀਆਂ, ਆਪਾਂ ਨੂੰ ਰੰਗ ਦੀ ਵਰਤੋਂ ਨਹੀਂ ਕਰਨੀ ਚਾਹੀਦੀ। ਜਿਹੜੇ ਫੂਡ ਕਲਰ ਵਰਤ ਲੈਂਦੇ ਆ ਦੇਖਣ ਵਾਸਤੇ, ਆਪਾਂ ਨੂੰ ਜਲਦੀ ਨਹੀਂ ਕਰਨੀ ਚਾਹੀਦੀ। ਆਪਾਂ ਨੂੰ ਕਈ ਵਾਰੀ ਕੁਕਿੰਗ ਕਰਦੇ ਬਹੁਤ ਹੀ ਛੇਤੀ ਵੀ ਲੱਗੀ ਹੁੰਦੀ ਆ, ਤਾਂ ਫਿਰ ਚੀਜ਼ ਵਧੀਆ ਨਹੀਂ ਬਣਦੀ, ਉਹਦੇ ਵਿੱਚ ਨੁਕਸ ਰਹਿ ਜਾਂਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Sanjh dilan di channel ਤੇ ਤੁਹਾਡਾ ਸਵਾਗਤ ਹੈ। ਜੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤੇ ਅੱਗੇ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਨੀ ਸੀ, ਜਿਵੇਂ ਆਪਣੀਆਂ ਵੀਡੀਓਜ਼ ਅੱਜ ਮਿਕਸ ਹੀ ਆ ਰਹੀ ਹੈ, ਇਹ ਕੋਈ ਆਪਣਾ ਕੁਕਿੰਗ ਚੈਨਲ ਨਹੀਂ ਹੈਗਾ ਸਿਰਫ, ਇਹਦੇ ਤੇ ਕਦੇ ਆਪਾਂ ਆਪਣੇ ਕੰਮ ਨਾਲ ਰਿਲੇਟਡ ਵੀ ਵੀਡੀਓਜ਼ ਪਾ ਦਿੰਦੇ ਆ ਤੇ ਫਨ ਸ਼ਨ ਕਰੀਦਾ, ਕਿਧਰੇ ਜਾਈਦਾ ਤਾਂ ਉਹ ਵੀਡੀਓਜ਼ ਵੀ ਤੁਹਾਡੇ ਨਾਲ ਸਾਂਝੀਆਂ ਕਰਦੇ ਆ। ਬਾਕੀ ਹੁਣ ਕਾਫੀ ਵੱਡਾ ਇੱਥੇ ਸਤਾਲਾ ਹੈ, ਕਾਫੀ ਦੂਰ ਵੀ ਪੈਂਦਾ ਸਾਡੇ ਤੋਂ, ਸਾਨੂੰ ਕਾਫੀ ਮਿਹਨਤ ਲੱਗੀ ਆ ਉਹ ਵੀਡੀਓ ਬਣਾਉਣ ਤੇ। ਤੇ ਹੁਣ ਉਹ ਵੀਡੀਓ ਆ ਜਿਹੜੀ ਮੈਂ ਐਡਿਟ ਕਰ ਰਹੀ ਆ, ਹਜ਼ਾਰ ਗਾਵਾਂ ਦੀ ਚੁਆਈ ਆ, ਉਹ ਵੀ ਮੈਂ ਹੁਣ ਵੀਡੀਓ ਆ ਜਿਹੜੀ ਤੁਹਾਡੇ ਨਾਲ ਸਾਂਝੀ ਕਰੂੰਗੀ। ਇੱਕ ਦੋ ਦਿਨ ਵਿੱਚ ਵੀਡੀਓ ਆ ਜਿਹੜੀ ਉਹ ਤੁਹਾਡੇ ਨਾਲ ਸਾਂਝੀ ਕਰੂੰਗੀ ਮੈਂ। ਪਰ ਅੱਜ ਆਪਾਂ ਵੀਡੀਓ ਬਣਾ ਰਹੇ ਆ ਜਲੇਬੀਆਂ ਦੀ। ਜਲੇਬੀਆਂ ਦੀ ਵੀ ਹੁਣ ਆਪਾਂ ਨਾ ਦੇਖਦੇ ਆ ਵੀ ਜਲੇਬੀਆਂ ਦਾ ਕੰਮ ਬਹੁਤ ਜ਼ਿਆਦਾ ਸੌਖਾ ਕਰ ਲਿਆ, ਕੈਮੀਕਲ ਦੀ ਵਰਤੋਂ ਜ਼ਿਆਦਾ ਹੋ ਜਾਂਦੀ ਆ। ਈਨੋ ਪਾ ਈਨੋ ਪਾ ਲਿਆ, ਮਿੱਠਾ ਸੋਡਾ ਪਾ ਲਿਆ, ਬੇਕਿੰਗ ਪਾਊਡਰ ਪਾ ਲਿਆ, ਇੰਸਟੈਂਟ ਜਲੇਬੀ ਕਹਿ ਦੀ ਕਹਿ ਦਿੰਦੇ ਆ ਤੇ ਉਹ ਇੱਕਦਮ ਤਿਆਰ ਕਰ ਲੈਂਦੇ ਆ। ਹਲਵਾਈ ਇੱਕ ਦਿਨ ਪਹਿਲਾਂ ਆ ਕੇ ਮਧਿਆਨੀ ਲਾ ਕੇ ਜਾਂਦਾ ਹੁੰਦਾ ਸੀ ਮਿੱਟੀ ਦੀ ਚਾਟੀ ਦੇ ਵਿੱਚ ਦਹੀਂ ਦੇ ਨਾਲ, ਤੇ ਉਹ ਜਲੇਬੀਆਂ ਬਣਾਈਆਂ ਜਾਂਦੀਆਂ ਸੀ। ਹੁਣ ਤੁਹਾਨੂੰ ਪਤਾ ਹੀ ਆ, ਹਰ ਹਰ ਬੰਦਾ ਜਿਹੜਾ ਆਪਣਾ ਕੰਮ ਸੌਖਾ ਕਰਨਾ ਚਾਹੁੰਦਾ ਹੈ, ਤੇ ਉਹ ਕੰਮ ਆ ਹੁਣ ਜਿਹੜਾ ਛੱਡ ਦਿੱਤਾ ਹੈ। ਰੰਗ ਘੱਟ ਪਾ ਕੇ at a time instant jalebi ਤਿਆਰ ਕਰ ਲੈਂਦੇ ਹਾਂ। ਚਲੋ ਮੈਂ ਕੋਸ਼ਿਸ਼ ਕੀਤੀ ਹੈ ਇਸ ਵੀਡੀਓ ਵਿੱਚ ਵੀ ਉੱਦਾਂ ਨਾ ਬਣਾਈ ਜਾਵੇ ਜਲੇਬੀ। ਆਪਾਂ ਨੇ ਰਾਤ ਮੈਂ ਸ਼ੂਟਿੰਗ ਕਰੀ ਸੀ, ਮਦਿਆਨੀ ਲਗਾਈ ਆ ਪਹਿਲਾਂ ਬਕਾਇਦਾ, ਜਿਵੇਂ ਪਹਿਲਾਂ ਹਲਵਾਈ ਬਣਾਇਆ ਕਰਦੇ ਸੀ। ਹੁਣ ਮੈਂ ਤੁਹਾਡੇ ਨਾਲ ਉਹੀ ਵੀਡੀਓ ਸਾਂਝੀ ਕਰਨੀ ਆ। ਆਪਾਂ ਹੁਣ ਬਣਾਉਂਦੇ ਆ, ਕਿਚਨ ਵਿੱਚ ਚੱਲਦੇ ਆ ਜਲੇਬੀਆਂ ਬਣਾਉਣ। ਆਪਾਂ ਨੇ ਦੋ ਕੌਲੀਆਂ ਮੈਦੇ ਦੀਆਂ ਲੈ ਲੈਣੀਆਂ ਤੇ ਅੱਧੀ ਕੌਲੀ ਤੋਂ ਘੱਟ, ਅੱਧੀ ਕੌਲੀ ਚੋਂ ਇੱਕ ਡੇਢ ਚਮਚ ਘੱਟ ਆਪਾਂ ਨੇ ਦਹੀਂ ਲੈ ਲੈਣਾ ਤੇ ਇਹਨੂੰ ਚੰਗੀ ਤਰ੍ਹਾਂ ਰਲਾ ਲੈਣਾ। ਤੁਸੀਂ ਵੀਡੀਓ ਸਕਿਪ ਨਾ ਕਰਿਓ, ਪੂਰਾ ਘੋਲ ਤਿਆਰ ਹੁੰਦਾ ਦੇਖਿਓ।
ਤੇ ਦਹੀਂ ਵਾਲੀ ਕੌਲੀ ਵਿੱਚ ਮੈਂ ਪਾਣੀ ਪਾ ਲਿਆ, ਇੱਕ ਕੌਲੀ ਆਪਾਂ ਪਾਣੀ ਦੀ ਲੈ ਲੈਣੀ ਤੇ ਇਹਨੂੰ ਥੋੜਾ ਥੋੜਾ ਕਰਕੇ ਚੰਗੀ ਤਰ੍ਹਾਂ ਮਿਕਸ ਕਰ ਲੈਣਾ ਤਾਂ ਕਿ ਇਹਦੇ ਵਿੱਚ ਗੱਠਾਂ ਨਾ ਬਣਨ। ਗੱਠ ਨਹੀਂ ਘੋਲ ਵਿੱਚ ਹੋਣੀ ਚਾਹੀਦੀ ਬਿਲਕੁਲ ਵੀ। ਇਸ ਕਰਕੇ ਪਹਿਲਾਂ ਆਪਾਂ ਨੇ ਬਿਲਕੁਲ ਘੱਟ ਘੱਟ ਪਾਣੀ ਪਾਉਣਾ ਹੈ। ਘੋਲ ਪੂਰਾ ਬਣਦਾ ਦੇਖਿਓ ਤੁਸੀਂ, ਤੁਹਾਡੀਆਂ ਜਲੇਬੀਆਂ ਬਹੁਤ ਵਧੀਆ ਬਣਨਗੀਆਂ, ਕਿਉਂਕਿ ਫਰਮੈਂਟੇਸ਼ਨ ਵੀ ਤਾਂ ਹੀ ਵਧੀਆ ਹੁੰਦੀ ਆ, ਖਮੀਰ ਤਾਂ ਵਧੀਆ ਲੱਗਦਾ ਜੇ ਇਹਦੇ ਵਿੱਚ ਪਾਣੀ ਦੀ ਮਾਤਰਾ ਠੀਕ ਹੋਵੇ ਤੇ ਦਹੀਂ ਦੀ ਮਾਤਰਾ ਠੀਕ ਹੋਵੇ, ਘੋਲ ਵਧੀਆ ਬਣਦਾ। ਦੂਜੀ ਕੌਲੀ ਆਪਾਂ ਨੇ ਪਾਣੀ ਦੀ ਲੈ ਲੈਣੀ ਹੁਣ, ਇਹਦੇ ਵਿੱਚੋਂ ਬਹੁਤ ਥੋੜਾ ਥੋੜਾ ਪਾਣੀ ਪਾਉਣਾ ਹੈ ਜਿਵੇਂ ਆਪਾਂ ਨੂੰ ਜ਼ਰੂਰਤ ਹੋਊਗੀ। ਐਦਾਂ ਆਪਾਂ ਨੇ ਘੋਲ ਆ ਜਿਹੜਾ ਤਿਆਰ ਕਰ ਲੈਣਾ। ਵਧੀਆ ਬਣਦੀਆਂ ਜਲੇਬੀ ਤਾਂ ਹੀ ਨਹੀਂ ਵਧੀਆ ਬਣਦੀ ਜੇ ਆਪਾਂ ਪਹਿਲਾਂ ਪਾਣੀ ਦੀ ਮਾਤਰਾ ਤੇ ਖਮੀਰ ਵਾਸਤੇ ਆਪਾਂ ਕਿੰਨਾ ਦਹੀਂ ਲੈਣਾ, ਆਪਾਂ ਇਹ ਧਿਆਨ ਨਹੀਂ ਰੱਖਦੇ। ਆਪਾਂ ਨੇ ਬਿਲਕੁਲ ਮੈਂ ਘੱਟ ਪਾਣੀ ਪਾ ਰਹੀ ਹਾਂ ਤਾਂ ਕਿ ਆਪਣਾ ਘੋਲ ਆ ਜਿਹੜਾ ਬਹੁਤ ਵਧੀਆ ਬਣੇ। ਬਹੁਤ ਵਧੀਆ ਬਣਦੀਆਂ ਜਲੇਬੀਆਂ। ਆਪਾਂ ਨੇ ਰੰਗ ਦੀ ਵਰਤੋਂ ਨਹੀਂ ਕੀਤੀ, ਵੈਸੇ ਲੋੜ ਨਹੀਂ ਰਹਿੰਦੀ ਰੰਗ ਦੀ ਵਰਤੋਂ ਦੀ। ਦੇਖੋ ਆਪਣਾ ਦੂਜੀ ਕੌਲੀ ਆ ਜਿਹੜੀ ਚੌਥੇ ਹਿੱਸੇ ਤੋਂ ਘੱਟ ਲੱਗਿਆ ਪਾਣੀ, ਪੂਰਾ ਚੌਥਾ ਹਿੱਸਾ ਨਹੀਂ ਲੱਗਿਆ। ਹੁਣ ਆਪਾਂ ਨੇ ਇਹ ਪਹਿਲਾਂ ਜਿਵੇਂ ਅੱਗੇ ਹਲਵਾਈ ਚਾਟੀਆਂ ਵਿੱਚ ਇੱਕ ਦਿਨ ਇੱਕ ਰਾਤ ਪਹਿਲਾਂ ਮਦਿਆਨੀ ਲਾ ਕੇ ਜਾਂਦੇ ਸੀ, ਆਪਾਂ ਨੇ ਉੱਦਾਂ ਹੀ ਬਣਾਉਣੀਆਂ ਜਲੇਬੀਆਂ। ਮੈਂ ਇਹ ਮਿੱਟੀ ਦੀ ਤੌੜੀ ਵਿੱਚ ਸਾਰਾ ਇਹ ਖਮੀਰ ਆ ਜਿਹੜਾ ਬਣਨ ਲਈ ਘੋਲ ਪਾ ਦਿੱਤਾ ਹੈ। ਆਪਾਂ ਨੇ ਬਾਰਾਂ ਤੋਂ ਪੰਦਰਾਂ ਘੰਟੇ ਵਾਸਤੇ ਇਹਨਾਂ ਨੂੰ ਰੱਖਣਾ। ਜਿੱਥੇ ਜ਼ਿਆਦਾ ਗਰਮੀ ਹੋਵੇ ਉੱਥੇ ਅੱਠ ਦਸ ਘੰਟੇ ਵਿੱਚ ਵੀ ਖਮੀਰ ਤਿਆਰ ਹੋ ਜਾਂਦਾ ਹੈ, ਕਿਉਂਕਿ ਗਰਮ ਜਗ੍ਹਾ ਤੇ ਜਲਦੀ ਹੁੰਦਾ ਹੈ ਖਮੀਰ। ਆਪਾਂ ਨੇ ਨੋਰਮਲ ਆਟਾ ਲੈ ਲੈਣਾ ਤਾਂ ਕਿ ਹਵਾ ਅੰਦਰ ਨਾ ਜਾ ਸਕੇ। ਮੈਂ ਤੌੜੀ ਦੇ ਕਿਨਾਰਿਆਂ ਤੇ ਆਟਾ ਲਗਾ ਦਿੱਤਾ। ਹੁਣ ਆਪਾਂ ਨੇ ਐਦਾਂ ਬਿਲਕੁਲ ਸੀਲ ਕਰ ਦੇਣਾ ਇਹਨੂੰ, ਰਾਤ ਭਰ ਇਹਨੂੰ ਰੱਖ ਦੇਣਾ ਆਪਾਂ ਨੇ ਖਮੀਰ ਹੋਣ ਵਾਸਤੇ।
ਆਪਾਂ ਨੇ ਰਾਤ ਇਹਦੇ ਵਿੱਚ ਮਦਿਆਨੀ ਲਾਈ ਸੀ ਜਲੇਬੀਆਂ ਬਣਾਉਣ ਲਈ। ਫਰਮੇਸ਼ਨ ਦੇਖਦੇ ਹਾਂ ਹੁਣ ਇਹਦੀ ਕਿੱਦਾਂ ਹੁੰਦੀ ਆ, ਖੋਲਦੇ ਹਾਂ ਆਪਾਂ ਬਾਅਦ ਚ, ਪਰ ਪਹਿਲਾਂ ਆਪਾਂ ਨੇ ਇਹਦੀ ਆਪਣੀ ਬਣਾਉਣੀ ਆ ਚਾਸ਼ਨੀ। ਚਾਸ਼ਣੀ ਤਿਆਰ ਕਰਨ ਵਾਸਤੇ ਆਪਾਂ ਨੇ ਤਿੰਨ ਕੌਲੀਆਂ ਚੀਨੀ ਦੀਆਂ ਲੈਣੀਆਂ। ਤਿੰਨ ਕੌਲੀਆਂ ਵਿੱਚ ਆਪਾਂ ਨੇ ਢਾਈ ਕੌਲੀਆਂ ਪਾਣੀ ਦੀਆਂ ਪਾ ਲੈਣੀਆਂ। ਜਿੰਨੀ ਚੀਨੀ ਆ ਉਹ ਤੋਂ ਥੋੜੀ ਘੱਟ ਚਾਹੀਦਾ ਹੁੰਦਾ ਪਾਣੀ। ਚਾਰ ਕੇ ਇਲਾਇਚੀ ਦਾ ਪਾਊਡਰ ਵਿੱਚ ਪਾ ਦੇਣਾ ਇਹਦੇ ਖੁਸ਼ਬੂ ਵਾਸਤੇ, ਤੇ ਆਪਾਂ ਨੇ ਇਹਨੂੰ ਥੋੜਾ ਥੋੜਾ ਇਦਾਂ ਹਿਲਾਉਂਦੇ ਰਹਿਣਾ ਹੈ ਤਾਂ ਕਿ ਆਪਣੀ ਚੀਨੀ ਆ ਜਿਹੜੀ ਇੱਕ ਜਗ੍ਹਾ ਹੀ ਹੇਠਾਂ ਨਾ ਲੱਗ ਜਾਵੇ। ਹਾਂਜੀ, ਆਪਾਂ ਨੇ ਇਹ ਚਾਟੀ ਖੋਲ ਕੇ ਦੇਖਣੀ ਆ ਹੁਣ ਵੀ ਫਰਮੇਸ਼ਨ ਆ ਜਿਹੜੀ ਆਪਣੀ ਆਟੇ ਦੀ, ਮੈਦੇ ਦੀ ਕਿੱਦਾਂ ਹੋਈ ਆ ਜਲੇਬੀਆਂ ਵਾਸਤੇ।
ਆਪਣੀ ਦੇਖੋ ਫਰਮੇਸ਼ਨ ਬਹੁਤ ਵਧੀਆ ਹੋਈ ਆ, ਕਿੰਨੀਆਂ ਬੁਲਬੁਲੀਆਂ ਉੱਠੀਆਂ ਹੋਈਆਂ ਦੇਖੋ। ਹੱਥ ਮੈਂ ਆਪਣੇ ਚੰਗੀ ਤਰ੍ਹਾਂ ਧੋ ਲਏ ਸੀ। ਉਧਰ ਆਪਣੀ ਜਿਹੜੀ ਚਾਹਣੀ ਆ ਉਹ ਦੇਖੋ ਉਬਾਲੇ ਮਾਰ ਰਹੀ ਆ। ਗੁਰਲੀਨ ਵਿੱਚ ਫੇਰਤਾ ਪੁੱਤ। ਹੁਣ ਗੁਰਲੀਨ ਮੇਰੀ ਹੈਲਪ ਕਰੂਗੀ। ਆਪਾਂ ਨੂੰ ਚਾਹਣੀ ਆ ਆਪਣੇ ਚੀਨੀ ਬਿਲਕੁਲ ਠੀਕ ਆ, ਨਹੀਂ ਤਾਂ ਜੇ ਚੀਨੀ ਖਰਾਬ ਹੋਵੇ ਨਾ, ਥੋੜੀ ਜਿਹੀ ਉੱਪਰ ਝੱਗ ਜੀ ਆ ਜਾਵੇ ਗੰਦੀ ਗੰਦੀ, ਆਪਾਂ ਚੀਨੀ ਨੂੰ ਥੋੜਾ ਜਿਹਾ ਦੁੱਧ ਪਾ ਕੇ ਵੀ ਸਾਫ਼ ਕਰ ਸਕਦੇ ਆ, ਪਰ ਆਪਣੀ ਚੀਨੀ ਸਾਫ਼ ਆ, ਇਸ ਕਰਕੇ ਆਪਾਂ ਨੂੰ ਉਹ ਸਟੈਪ ਕਰਨ ਦੀ ਜ਼ਰੂਰਤ ਨਹੀਂ। ਆਪਾਂ ਨੇ ਦੋ ਚਾਰ ਉਬਾਲੀਆਂ ਦਵਾਉਣੀਆਂ ਬਸ, ਸ਼ਹਿਦ ਦੀ ਤਰ੍ਹਾਂ ਚਿਪਚਿਪੀ ਜੀ ਹੋਣੀ ਚਾਹੀਦੀ ਹੈ ਇਹ। ਇਹਦੇ ਇੱਕ ਗੱਲ ਆਪਾਂ ਨੂੰ ਧਿਆਨ ਰੱਖਣ ਯੋਗ ਇਹ ਆ, ਆਪਣੀ ਜਿਹੜੀ ਚੀਨੀ ਦੀ ਚਾਹਣੀ ਆ ਨਾ, ਉਹ ਬਹੁਤ ਜ਼ਿਆਦਾ ਪਤਲੀ ਵੀ ਨਹੀਂ ਹੋਣੀ ਚਾਹੀਦੀ, ਨਾ ਜ਼ਿਆਦਾ ਗਾੜੀ। ਜੇ ਗਾੜੀ ਹੋਈ ਤਾਂ ਵਿੱਚ ਉਹਦੇ ਚੀਨੀ ਆ ਜਿਹੜੀ ਆਪਣੀਆਂ ਜਲੇਬੀਆਂ ਦੇ ਚਾਸ਼ਣੀ ਉਹਨਾਂ ਨੇ ਪੀਣੀ ਨਹੀਂ ਚਾਹਣੀ, ਤੇ ਜੇ ਪਤਲੀ ਹੋ ਗਈ ਉਹਨਾਂ ਨੇ ਪੀ ਲਈ ਜ਼ਿਆਦਾ, ਜ਼ਿਆਦਾ ਉਹ ਫੁੱਲ ਗਈਆਂ, ਜ਼ਿਆਦਾ ਚਾਹਣੀ ਪੀ ਲਈ, ਤੇ ਉਹ ਪਤਲੀ ਚਾਹਣੀ ਆ ਜਿਹੜੀ ਉਹ ਫਿਰ ਜਲੇਬੀਆਂ ਨੂੰ ਨਰਮ ਕਰ ਦਿੰਦੀ ਆ। ਇਸ ਕਰਕੇ ਚਾਹਣੀ ਆ ਜਿਹੜੀ ਉਹ ਵੀ ਹਿਸਾਬ ਦੀ ਲਾਉਣੀ ਪੈਂਦੀ ਆ ਆਪਾਂ ਨੂੰ ਵੀ ਹਾਂ, ਨਾ ਜ਼ਿਆਦਾ ਪਤਲੀ ਹੋਣੀ ਚਾਹੀਦੀ ਆ, ਨਾ ਹੀ ਜ਼ਿਆਦਾ ਗਾੜੀ ਹੋਣੀ ਚਾਹੀਦੀ ਆ। ਬਾਕੀ ਹੁਣ ਆਪਾਂ ਨੇ ਇਹਦੀ ਕਰਨੀ ਆ ਫਟਾਈ ਪੂਰੀ। ਹੱਥ ਮੇਰੇ ਸਾਫ਼ ਆ ਕਿਉਂਕਿ ਹੱਥਾਂ ਨਾਲ ਇਹ ਕਰ ਹੋਣੀ ਆ ਇਹ। ਆਪਾਂ ਨੇ ਇਹਦੇ ਵਿੱਚ ਐਦਾਂ ਹਵਾ ਕ੍ਰੀਏਟ ਕਰਨੀ ਆ। ਇਹਨੂੰ ਚੰਗੀ ਤਰ੍ਹਾਂ ਪੰਜ ਦਸ ਪੰਦਰਾਂ ਮਿੰਟ ਆ ਜਿਹੜਾ ਐਦਾਂ ਕਰਨਾ। ਇੱਕ ਪਾਸੇ ਨੂੰ ਇਹਨੂੰ ਘੁਮਾਉਣਾ ਆਪਾਂ ਨੇ। ਹੁਣ ਆਪਾਂ ਨੇ ਇਹਨੂੰ ਫੈਂਟਦੇ ਫੈਂਟਦੇ ਆਪਾਂ ਨੇ ਇਹ ਦੇਖਣਾ ਹੈ। ਆਹ ਦੇਖੋ ਆ ਵਿੱਚ ਟੁੱਟ ਰਿਹਾ ਨਾ, ਐਵੇਂ ਨਹੀਂ ਟੁੱਟਣਾ ਚਾਹੀਦਾ, ਇਹ ਬਿਲਕੁਲ ਐਦਾਂ ਗਿਰਨਾ ਚਾਹੀਦਾ। ਥੋੜਾ ਜ਼ਿਆਦਾ ਘੱਟ ਰਹਿ ਜਾਂਦਾ ਕਿਉਂਕਿ ਜਦੋਂ ਆਪਾਂ ਨੇ ਜਲੇਬੀ ਨੂੰ ਐਦਾਂ ਕਰਨਾ ਹੈ ਫਿਰ ਇਹਨੇ ਵਿੱਚ ਚੰਗੀ ਤਰ੍ਹਾਂ ਨਹੀਂ ਹੋਣਾ। ਇਹ ਤੋਂ ਪਤਾ ਲੱਗਦਾ ਆਪਾਂ ਨੂੰ ਥੋੜਾ ਹੀ ਜਿਹਾ, ਥੋੜਾ ਜਿਹਾ ਦੋ ਕੁ ਬਸ ਇੱਕ ਇੱਕ ਦੋ ਚਮਚੇ ਪਾਣੀ ਦੀ ਲੋੜ ਆ, ਬਿਲਕੁਲ ਘੱਟ, ਜਮਾਂ ਹੀ ਪੁਆਇੰਟ। ਇਹ ਗੁਰਲੀਨ ਪਾ ਰਹੀ ਹੈ ਆਪਣੀ। ਬਸ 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 ਬਸ, ਕਿ ਸਮੂਥਲੀ ਡਿੱਗ ਸਕੇ ਇਹ।
ਇਹ ਆਪਾਂ ਨੇ ਐਦਾਂ ਚੈੱਕ ਕਰਕੇ ਦੇਖ ਲੈਣੀ, ਇਹਦੀ ਤਾਰ ਨਹੀਂ ਬਣਨੀ ਚਾਹੀਦੀ, ਸ਼ਹਿਦ ਵਾਂਗੂ ਹੋਣੀ ਚਾਹੀਦੀ ਆ। ਬਸ ਹੁਣ ਇਹ ਆਪਾਂ ਨੇ ਬੰਦ ਕਰ ਦੇਣੀ, ਚਾਹਣੀ ਆਪਣੀ ਤਿਆਰ ਆ। ਇਹ ਫਰੀਜ਼ ਕਰਿਆ ਥੋੜੀ ਜਿਹੀ ਨਿੰਬੂ ਦੀ ਮੇਰੀ ਸੱਤ ਆ ਇਹ ਵੀ, ਤਾਂ ਕਿ ਚਾਸ਼ ਆਪਣੀ ਚਾਸ਼ਨੀ ਆ ਜਿਹੜੀ ਚਾਹਣੀ ਜੰਮੇ ਨਾ। ਇਹਦਾ ਹੁਣ ਦੇਖੋ ਤੁਸੀਂ, ਇਹਨੂੰ ਮੈਨੂੰ ਫੈਂਟਦੇ ਸੱਤ ਅੱਠ ਮਿੰਟ ਹੋ ਗਏ। ਇਹਦਾ ਫਰਕ ਕੀ ਆ ਦੇਖੋ। ਪਹਿਲਾਂ ਤੁਸੀਂ ਦੇਖਿਆ ਇਹਦੇ ਵਿੱਚ ਕਿੰਨਾ ਚੀੜਾਪਣ ਸੀ, ਆਹ ਵਾਲੀ ਲਚਕ ਨਹੀਂ ਸੀ ਇਹਦੇ ਵਿੱਚ। ਹੁਣ ਦੇਖੋ ਕਿੰਨੀ ਲਚਕ ਹੈ ਇਹਦੇ ਵਿੱਚ। ਇਹਨੂੰ ਮੈਂ ਜੇ ਹੋਰ ਫੈਂਟਣਾ, ਜਿੰਨਾ ਵਧੀਆ ਫੈਂਟਿਆ ਜਾਊਗਾ। ਦੇਖੋ ਹੁਣ ਇਹਦੇ ਵਿੱਚ ਉਹ ਲਚਕ ਸੀ ਜਿਹੜੀ, ਉਹ ਇਕੱਠਾ ਜਿਹਾ ਹੁੰਦਾ ਸੀ ਆਟਾ, ਉਹ ਖਤਮ ਆ। ਇਹ ਐਦਾਂ ਹੀ ਕਰੀ ਜਾਣਾ, ਮੈਂ ਹੋਰ ਪੰਜ ਸੱਤ ਮਿੰਟ ਹੋਰ ਕਰੂੰਗੀ ਤਾਂ ਕਿ ਕੋਈ ਕਸਰ ਨਾ ਰਹੇ, ਵਧੀਆ ਬਣ ਜਾਵੇ। ਆਪਾਂ ਨੂੰ ਜਲਦੀ ਨਹੀਂ ਕਰਨੀ ਚਾਹੀਦੀ, ਆਪਾਂ ਨੂੰ ਕਈ ਵਾਰੀ ਕੁਕਿੰਗ ਕਰਦੇ ਬਹੁਤ ਹੀ ਛੇਤੀ ਵੀ ਲੱਗੀ ਹੁੰਦੀ ਆ, ਤਾਂ ਫਿਰ ਚੀਜ਼ ਵਧੀਆ ਨਹੀਂ ਬਣਦੀ, ਉਹਦੇ ਵਿੱਚ ਨੁਕਸ ਰਹਿ ਜਾਂਦਾ। ਬਸ ਇਹਦੇ ਵਿੱਚ ਆਪਾਂ ਨੇ ਤੇਲ ਘੱਟ ਪਾਉਣਾ ਹੁੰਦਾ, ਬਸ ਆ ਪੋਟੇ ਜਿੰਨੀ ਹੀ ਉਚਾਈ ਹੋਣੀ ਚਾਹੀਦੀ ਆ ਤੇਲ ਦੀ। ਆਪਾਂ ਨੇ ਇੱਕ ਡੇਢ ਚਮਚ ਦੇ ਚਮਚ ਦੇ ਕਰੀਬ ਨਾ ਦੇਸੀ ਘਿਓ ਪਾ ਲੈਣਾ ਫਲੇਵਰ ਵਾਸਤੇ। ਆਪਾਂ ਨੇ ਥੋੜਾ ਬੈਟਰ ਇਹਦੇ ਵਿੱਚ ਪਾ ਕੇ ਦੇਖ ਲੈਣਾ ਪਹਿਲਾਂ ਵੀ ਕਿੱਦਾਂ ਆਪਣਾ ਇਹਦੇ ਫੁੱਲ ਰਹੀ ਆ ਜਾਂ ਕਿੱਦਾਂ ਨਹੀਂ। ਆਪਣਾ ਤਿਆਰ ਆ। ਵੈਸੇ ਤੇਲ ਤੇਲ ਆ ਜਿਹੜਾ ਜ਼ਿਆਦਾ ਗਰਮ, ਤੇਜ਼ ਗਰਮ ਨਹੀਂ ਹੋਣਾ ਚਾਹੀਦਾ, ਫਿਰ ਇਹ ਕੁਰਕਰੀਆਂ ਨਹੀਂ ਬਣਦੀਆਂ, ਬਾਅਦ ਚੋਂ ਨਰਮ ਪੈ ਜਾਣਗੀਆਂ। ਆਪਣਾ ਤੇਲ ਆ ਜਿਹੜਾ ਹਲਕਾ ਮੱਠਾ ਹੋਣਾ ਚਾਹੀਦਾ ਹੈ, ਮੀਡੀਅਮ ਤੋਂ ਥੋੜਾ ਘੱਟ। ਵਾਹਿਗੁਰੂ। ਇਹਦਾ ਸ਼ੇਦ ਆ ਜਿਹੜਾ ਥੋੜਾ ਸੀ, ਪਰ ਫਿਰ ਵੀ ਫਰਮੇਸ਼ਨ ਇੰਨੀ ਸੋਹਣੀ ਹੋਈ ਹੋਈ ਹੈ ਨਾ, ਦੇਖੋ ਕਿੰਨਾ ਸੋਹਣੀਆਂ ਬਣ ਗਈਆਂ। ਆਪਾਂ ਨੇ ਹਿਲਾਉਣਾ ਨਹੀਂ ਬਿਲਕੁਲ ਵੀ ਇਹਨਾਂ ਨੂੰ। ਦੇਖੋ ਕਿੰਨੀਆਂ ਟਰਾਂਸਪੇਰੈਂਟ ਆ। ਗੁਰਲੀਨ, ਨੇੜੇ ਕਰਕੇ ਦਿਖਾ ਪੁੱਤ। ਇਹਦੀ ਫਰਮੇਸ਼ਨ ਦੇਖੋ ਕਿੰਨੀ ਨੇੜੇ ਤੋਂ ਕਿੰਨੀ ਟਰਾਂਸਪੇਰੈਂਟ ਆ। ਬਹੁਤ ਵਧੀਆ ਤਿਆਰ ਹੋਇਆ ਆਪਣਾ ਜਿਹੜਾ ਆਟਾ ਹੈ, ਮਤਲਬ ਬੈਟਰ ਆ ਜਿਹੜਾ ਇਹਦਾ, ਬਹੁਤ ਵਧੀਆ ਤਿਆਰ ਹੋਇਆ। ਸਾਡੇ ਇੱਕ ਨਾ ਮੋਰਿੰਡੇ ਛੱਪੜੀ ਵਾਲੇ ਦੀਆਂ ਜਲੇਬੀਆਂ ਬਹੁਤ ਮਸ਼ਹੂਰ ਸੀ, ਉਹ ਕਹਿੰਦੇ ਸੀ ਵੀ ਬਹੁਤ ਪਤਲੀਆਂ ਪਤਲੀਆਂ ਬਣਾਉਂਦਾ ਉਹ ਜਲੇਬੀਆਂ। ਮੈਂ ਇਹਦੇ ਵਿੱਚ ਰੰਗ ਨਹੀਂ ਵਰਤਿਆ, ਤੁਸੀਂ ਇਹ ਗੱਲ ਵੀ ਨੋਟ ਕਰੀ ਹੋਣੀ ਆ। ਇਹ ਐਦਾਂ ਆਪਾਂ ਨੇ ਜਿਹੜੀ ਜੇ ਹੋਈ ਜਾਂਦੀਆਂ, ਆਪਾਂ ਨੇ ਪੰਜ ਚਾਰ ਸਕਿੰਟ ਵਾਸਤੇ ਰੱਖਦੇ ਸਾਰ ਬਸ ਐਦਾਂ ਕਰਕੇ ਇਹਨਾਂ ਨੂੰ ਕੱਢ ਲੈਣਾ। ਜਲੇਬੀਆਂ 'ਚ ਰੰਗ ਪਾਉਣਾ ਜ਼ਰੂਰੀ ਨਹੀਂ ਹੁੰਦਾ, ਉਹ ਤਾਂ ਸਿਰਫ ਆਪਣੇ ਮਨ ਦੀ ਗੱਲ ਆ ਵੀ ਹਾਂ ਰੰਗ ਵਾਲੀਆਂ ਜਲੇਬੀਆਂ ਚਾਹੀਦੀਆਂ। ਬਹੁਤ ਵਧੀਆ ਬਣ ਰਹੀਆਂ ਕਿਉਂਕਿ ਇਹਦਾ ਬੈਟਰੀ ਬਹੁਤ ਵਧੀਆ ਤਿਆਰ ਹੋਇਆ।
ਦੇਖੋ ਜਲੇਬੀ ਬਣਾਉਣੀ ਤਾਂ ਬੜੀ ਆਸਾਨ ਆ, ਬਸ ਟੁੱਟਣ ਨਾ ਦਿਓ, ਅੱਗੇ ਤੋਂ ਅੱਗੇ ਬਸ ਬਣਾਉਂਦੇ ਜਾਓ, ਇੱਦਾਂ ਬਣਾਉਂਦੇ ਜਾਓ, ਇਹ ਕੱਢਦੇ ਜਾਓ, ਬਹੁਤ ਵਧੀਆ ਬਣੀ ਜਾਂਦੀਆਂ ਫਿਰ। ਦੇਖੋ ਜਲੇਬੀਆਂ ਦੀ ਰੰਗਤ ਦੇਖੋ, ਇਹਦੇ ਵਿੱਚ ਤਾਂ ਬਿਲਕੁਲ ਲੋੜ ਮੈਨੂੰ ਲੱਗਦੀ ਹੋ ਨਹੀਂ ਵੀ ਜਲੇਬੀ ਵਿੱਚ ਰੰਗ ਦੀ, ਫੂਡ ਕਲਰ ਦੀ ਲੋੜ ਆ। ਆ ਦੇਖੋ ਗੁਰਲੀਨ ਤੋਂ ਰਿਹਾ ਨਹੀਂ ਗਿਆ, ਇਹ ਜਲੇਬੀ ਦਿਖਾ ਦਿਖਾ ਕੇ ਖਾ ਰਹੀ ਆ, ਕਹਿੰਦੀ ਬਹੁਤ ਟੇਸਟੀ ਲੱਗ ਰਹੀਆਂ ਮੰਮਾ ਜਲੇਬੀਆਂ।
ਕਿਰਨ ਵੀ ਬੁਲਾਉਣਾ ਪੈਣਾ ਵੀ ਆ ਕੇ ਖਾਓ, ਇੰਨੀ ਸਵਾਦ ਜਲੇਬੀਆਂ। ਹੂੰ ਹੂੰ
ਉਹ ਮੈਂ ਚੱਕ ਕੇ ਪਹਿਲਾਂ
ਤੁਸੀਂ ਮੈਨੂੰ ਚਾਕਲੇਟਸ ਨਾ ਦਵਾਇਆ ਕਰੋ, ਤੁਸੀਂ ਹਫ਼ਤੇ 'ਚ ਇੱਕ ਵਾਰ ਮੈਨੂੰ ਜਲੇਬੀਆਂ ਬਣਾ ਦਿਆ ਕਰੋ।
ਓਕੇ। ਹਾਂ ਮੈਂ ਚੱਕ ਕੇ ਰੱਖ ਦਵਾਂ ਇੱਧਰ, ਇਹ ਇੱਥੇ ਰੱਖ ਦਈਏ ਤਾਂ ਕਿ ਇਹਨਾਂ ਵਾਸਤੇ ਜਗ੍ਹਾ ਬਣ ਜਾਵੇ। ਬਹੁਤ ਵਧੀਆ ਤਿਆਰ ਹੋਈਆਂ ਜਲੇਬੀਆਂ, ਬਹੁਤ ਵਧੀਆ ਇਹਨਾਂ ਵਿੱਚ ਰਸਾ ਹੈ ਜਿਹੜਾ ਭਰਿਆ, ਜੂਸੀ ਜੂਸੀ ਜਲੇਬੀਆਂ ਬਣੀਆਂ ਔਰ ਬਿਲਕੁਲ ਆਪਾਂ ਨੇ ਰੰਗ ਦੀ ਵੀ ਵਰਤੋਂ ਨਹੀਂ ਕਰੀ। ਇਹ ਜਲੇਬੀਆਂ ਦੇਖਣ ਵਿੱਚ ਦੇਖੋ, ਜੇ ਹੁਣ ਮੈਂ ਵੀਡੀਓ ਕਰਕੇ ਰੰਗ ਦੀ ਗੱਲ ਕਰਦੀ ਮੈਨੂੰ ਨਹੀਂ ਚੰਗਾ ਲੱਗਿਆ, ਮੈਂ ਰੰਗ ਨਹੀਂ ਵਰਤਿਆ। ਦੇਖੋ ਮਾੜੀਆਂ ਥੋੜਾ ਲੱਗਦੀਆਂ, ਕਿੰਨਾ ਪਿਆਰਾ ਕਲਰ ਟਰਾਂਸਪੇਰੈਂਟ ਤੇ ਵਿੱਚੇ golden golden brown brown colour ਆਇਆ। ਐਦਾਂ ਹੀ ਬਣਾਉਣੀਆਂ ਚਾਹੀਦੀਆਂ, ਆਪਾਂ ਨੂੰ ਰੰਗ ਦੀ ਵਰਤੋਂ ਨਹੀਂ ਕਰਨੀ ਚਾਹੀਦੀ ਜਿਹੜੇ ਫੂਡ ਕਲਰ ਵਰਤ ਲੈਂਦੇ ਆ ਦੇਖਣ ਵਾਸਤੇ। ਤੁਹਾਨੂੰ ਕਿਵੇਂ ਦੀ ਲੱਗੀ ਵੀਡੀਓ? ਵੀਡੀਓ ਨੂੰ ਲਾਈਕ, subscribe ਤੇ ਸ਼ੇਅਰ ਜ਼ਰੂਰ ਕਰਿਓ। ਅੱਗੇ ਕਿਸੇ ਹੋਰ ਵੀਡੀਓ ਵਿੱਚ ਮਿਲਦੇ ਆ ਤੇ ਨਾਲ ਦੀ ਨਾਲ ਦੂਜੀਆਂ ਵੀਡੀਓ ਜਿਹੜੀਆਂ ਅਸੀਂ ਆਪਣੇ ਕੰਮ ਦੀਆਂ ਪਾਉਂਦੇ ਆ ਜਾਂ ਫਾਰਮ, ਗਾਵਾਂ ਦੇ ਫਾਰਮ ਨਾਲ ਸੰਬੰਧਿਤ ਪਾਉਂਦੇ ਆ ਜਾਂ ਇੱਧਰ ਉੱਧਰ ਜਾਣ ਦੀਆਂ ਪਾਉਂਦੇ ਆ, ਪਲੀਜ਼ ਉਹਨਾਂ ਨੂੰ ਵੀ ਸਪੋਰਟ ਕਰਿਓ ਵੀਡੀਓਜ਼ ਨੂੰ। ਆਪਾਂ ਫੇਰ ਮਿਲਦੇ ਆ। ਤੁਸੀਂ ਜਦ ਤੱਕ ਆਹ ਦੇਖੋ, ਪਹਿਲਾਂ ਸੱਚ ਮੈਂ ਤੁਹਾਨੂੰ ਦਿਖਾਉਣਾ ਤਾਂ ਭੁੱਲੇ ਗਈ ਵੀ ਵੀਡੀਓ ਬਣੀ ਇਦਾਂ ਦੀ ਹੈ। ਇਹ ਦੇਖੋ ਕਿੰਨੀਆਂ ਜੂਸੀ, ਇਹਨਾਂ ਦੀ ਕਰੰਚੀਪਨ ਵੀ ਇਹਨਾਂ ਦਾ ਇਹਨਾਂ ਵਿੱਚ ਬਹੁਤ ਆ। ਚਲੋ ਆਪਾਂ ਕਿਸੇ ਹੋਰ ਵੀਡੀਓ ਵਿੱਚ ਮਿਲਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Bye bye.